ਕਿਉਂਕਿ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਉਹ ਹੈ ਓੰਕਾਰ। ਇਹਨੂੰ ਕਹਿੰਦੇ ਨੇ ਓੰਕਾਰ। ਉਸ ਤੋਂ ਬਾਅਦ ਜਿਹੜਾ ਹੈ ਸੰਕੇਤ ਦਿੱਤਾ ਮਹਾਰਾਜ ਨੇ ਕਿ ਓੰਕਾਰ ਸਭਨਾਂ ਦਾ ਪ੍ਰਕਾਸ਼ਕ ਹੈ। ਹੁਣ ਓੰਕਾਰ ਨੂੰ ਜਿਹੜੇ ਵਿਆਕਰਣ ਵਾਲੇ ਮੰਨਦੇ ਨੇ, ਉਹ ਵਿਆਕਰਣ ਅਨੁਸਾਰ ਓੰਕਾਰ ਨੂੰ ਮੰਨਦੇ ਨੇ, ਉਹ ਆਪਣੇ ਢੰਗ ਨਾਲ ਮੰਨਦੇ ਨੇ ਕਿ ਓੰਕਾਰ ਜਿਹੜਾ ਹੈ ਇਹ ਸ੍ਰਿਸ਼ਟੀ ਦੀ ਰਚਨਹਾਰ ਚੀਜ਼ ਹੈ। ਆ ਓ ਮਾ, ਇਹ ਪਹਿਲਾਂ ਵੀ ਸੁਣਿਆ ਆਪਾਂ ਨੇ। ਵਿਆਕਰਣ ਵਾਲੇ ਆਪਣੇ ਢੰਗ ਨਾਲ ਇਹਦਾ ਅਰਥ ਕਰਦੇ ਨੇ। ਤੇ ਇਸੇ ਪ੍ਰਕਾਰ ਜਿਹੜੇ ਯੋਗ ਮੱਤ ਵਾਲੇ ਨੇ ਉਹ ਕਹਿੰਦੇ ਨੇ ਓੰਕਾਰ ਓੰਕਾਰ ਕਰਦਿਆਂ ਕਰਦਿਆਂ ਉਹ ਆਪਣੇ ਸਵਾਸਾਂ ਨੂੰ ਈੜਾ, ਪਿੰਗਲਾ ਤੇ ਸੁਖਮਨਾ, ਈੜਾ ਖੱਬੇ ਪਾਸੇ ਦੀ ਨਾਸਕਾ ਜਿਹੜੀ ਹੈ, ਨੱਕ ਦੇ ਦੋ ਰਸਤੇ ਨੇ, ਇੱਕ ਖੱਬੇ ਪਾਸੇ ਇੱਕ ਸੱਜੇ ਪਾਸੇ ਦੀ ਸੁਰ ਹੈ, ਪਿੰਗਲਾ ਵਿਚਕਾਰ ਜਿਹੜਾ ਇਹਨਾਂ ਦੇ ਥਾਂ ਤ੍ਰਿਕੁਟੀ ਵਾਲਾ, ਉਦੋਂ ਥੱਲੇ ਜਿਹੜੀ ਚੀਜ਼ ਆ ਉਹਨੂੰ ਕੁੰਭਕ ਕਹਿੰਦੇ, ਜਿੱਥੇ ਸਵਾਸਾਂ ਦਾ ਰੋਕਣਾ ਹੁੰਦਾ। ਓਂ ਓਂ ਦਾ ਜਾਪ ਕਰਦਿਆਂ ਹੋਇਆਂ ਉਹ ਈੜਾ ਦੇ ਰਾਹੀਂ 12 ਵਾਰੀ ਓਂ ਕਹਿ ਕੇ ਸਵਾਸ ਨੂੰ ਉੱਪਰ ਲਿਜਾਂਦੇ ਨੇ, 16 ਵਾਰੀ ਉੱਥੇ ਟਿਕਾਉਂਦੇ ਨੇ ਕਹਿ ਕੇ, ਤੇ 12 ਵਾਰੀ ਥੱਲੇ ਲਾਉਂਦੇ ਨੇ। ਫਿਰ ਇਸੇ ਪ੍ਰਕਾਰ ਸੱਜੀ ਨਾਸਕਾ ਚੋਂ ਪਿੰਗਲਾ ਤੋਂ ਚੜਾ ਕੇ 12 ਵਾਰੀ ਕਹਿ ਕੇ 16 ਵਾਰੀ ਉੱਤੇ ਟਿਕਾ ਕੇ ਖੱਬੇ ਪਾਸਿਓਂ ਥੱਲੇ ਲਾ ਦਿੰਦੇ ਨੇ 12 ਵਾਰੀ ਕਹਿ ਕੇ। ਇਹ ਯੋਗ ਮਤ ਅਨੁਸਾਰ ਹੈ ਕਿ ਜੋ ਸਵਾਸਾਂ ਨੂੰ ਦਸਮ ਦਵਾਰ ਵਿੱਚ ਲੈ ਕੇ ਜਾਵੇ ਸੋ ਕਹੀਏ ਓੰਕਾਰ, ਉਹ ਹੈ ਓੰਕਾਰ ਯੋਗ ਮਤ ਅਨੁਸਾਰ। ਜੋਗੀ ਇਹਦੀ ਇਹ ਵਰਤੋਂ ਕਰਦੇ ਨੇ। ਜਿਹੜੇ ਵੈਸ਼ਨੋ ਮਤ ਵਾਲੇ ਨੇ ਉਹ ਕਹਿੰਦੇ ਨੇ ਵੈਸ਼ਨੋ ਮਤ ਅਨੁਸਾਰ ਕਿ ਓੰਕਾਰ ਦਾ ਭਾਵ ਹੈ ਜੋ ਅੰਗੀਕਾਰ ਕਰਦਾ ਹੈ ਆਪਣੇ ਪਿਆਰਿਆਂ ਨੂੰ। ਅੰਗੀਕਾਰ ਦਾ ਭਾਵ ਕੀ ਹੈ ਕਿ ਜਿਹੜਾ ਬਚਨ ਆਪਾਂ ਕਹਾਂਗੇ ਪ੍ਰਮਾਤਮਾ ਨੂੰ, ਉਹੀ ਬਚਨ ਉਹਨੇ ਅੰਗੀਕਾਰ ਕਰਕੇ ਮੰਨ ਲੈਣਾ। ਜਿਹੜਾ ਬੰਦਾ ਇੱਕ ਓੰਕਾਰ ਦਾ ਉਪਾਸਕ ਹੈ, ਇਹਦਾ ਜਾਪ ਕਰਦਾ ਹੈ, ਉਹ ਜਿਹੜੀ ਵੀ ਗੱਲ ਕਹੇਗਾ, ਮਹਾਰਾਜ ਕੀ ਕਹਿੰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਇੱਕ ਓੰਕਾਰ ਦਾ ਜਾਪ ਕਰਨ ਵਾਲਾ ਜਿਹੜਾ, ਉਹਦੀ ਗੱਲ ਰੱਬ ਮੰਨਣ ਲੱਗ ਜਾਂਦਾ, ਉਹ ਜੋ ਕਹਿ ਦੇਣ ਉਹੀ ਹੋ ਜਾਂਦਾ।
ਬਹੁਤ ਹੀ ਵੱਡੀ ਅਵਸਥਾ ਦੇ ਮਾਲਕ ਹੁੰਦੇ ਨੇ ਉਹ, ਜਿਨ੍ਹਾਂ ਨੇ ਬੜੇ ਚਿੰਤਨ ਕੀਤੇ ਨੇ, ਮੂਲ ਮੰਤਰ ਦੇ ਅਭਿਆਸ ਕੀਤੇ ਨੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਕਰਦਿਆਂ ਕਰਦਿਆਂ ਰਾਤ ਦਿਨ ਇੱਕ ਰੂਪ ਵਿੱਚ ਹੋ ਗਏ ਨੇ, ਕਿਉਂਕਿ ਮੂਲ ਮੰਤਰ ਬ੍ਰਹਮ ਅਕਾਲ ਪੁਰਖ ਦਾ ਆਪਣਾ ਰੂਪ ਹੈ, ਫਿਰ ਅਕਾਲ ਪੁਰਖ ਦੇ ਮੁਖ ਵਿੱਚੋਂ ਨਿਕਲਿਆ ਹੋਇਆ ਹੈ। ਇਸ ਕਰਕੇ ਜਿਹੜਾ ਮੂਲ ਮੰਤਰ ਦਾ ਪਾਠ ਕਰਨਾ ਹੈ, ਇਹਨੂੰ ਅਕਾਲ ਪੁਰਖ ਸਮਝ ਕੇ ਕਰਨਾ ਕਿ ਇਹ ਅਕਾਲ ਪੁਰਖ ਆਪ ਨੇਗੇ, ਤੇ ਵਾਹਿਗੁਰੂ ਮੰਤਰ ਵੀ ਅਕਾਲ ਪੁਰਖ ਆਪ ਨੇ, ਕੋਲ ਹੀ ਆਪਣੇ। ਸੋ ਸਤਿਗੁਰੂ ਮਹਾਰਾਜ ਕਹਿੰਦੇ ਆਪਣੇ ਪਿਆਰਿਆਂ ਦੇ ਕਹੇ ਹੋਏ ਬਚਨ ਨੂੰ ਮੋੜਦਾ ਨਹੀਂ ਹੈ। ਜੋ ਵੀ ਕਹਿ ਦੇਣਗੇ ਉਹੀ ਬਚਨ ਪਰਮੇਸ਼ਰ ਨੇ ਮੰਨ ਲੈਣਾ। ਵੈਸੇ ਆਪਾਂ ਉਹ ਸਾਰੇ ਜਣੇ ਕਹੀ ਜਾਓ ਭਗਤੀ ਤੋਂ ਬਿਨਾਂ, ਫੇਰ ਨਹੀਂ ਮੰਨਦਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਇਸ ਕਰਕੇ ਵੀ ਜਿਹਨੇ ਇਹਦਾ ਅਭਿਆਸ ਕੀਤਾ ਹੈ, ਜਿਹੜਾ ਇਹਦਾ ਦਾਸ ਬਣਿਆ ਹੈ, ਉਹਦੇ ਕਹੇ ਹੋਏ ਬਚਨ ਨੂੰ ਨਹੀਂ ਮੋੜਦੇ, ਕਿਉਂਕਿ ਉਸਨੇ ਬਹੁਤ ਅਭਿਆਸ ਕਰ ਲਿਆ, ਉਹ ਫਿਰ ਜੋ ਵੀ ਕਹਿੰਦੇ ਨੇ ਉਹੀ ਹੋ ਜਾਂਦਾ। ਇੱਕ ਓੰਕਾਰ ਦਾ ਜਾਪ, ਜਿਹੜਾ ਮੂਲ ਮੰਤਰ ਦਾ ਜਾਪ ਕਰਦਿਆਂ ਕਰਦਿਆਂ ਉਸੇ ਪ੍ਰਕਾਰ ਜਿਵੇਂ 30-35 ਸਾਲ ਪਹਿਲਾਂ ਦੀ ਗੱਲ ਹੈ, ਮਹਾਂਪੁਰਸ਼ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਕਲਕੱਤੇ ਗਏ। ਕਲਕੱਤੇ ਸਿੰਘਾਂ ਨੂੰ ਇਹ ਸੀ ਦਾਤਣਾ ਲੈਣ ਜਾਣਾ ਸੀ ਬਾਹਰ ਬਾਹਰ ਕਲਕੱਤੇ ਤੋਂ, ਕਿਉਂਕਿ ਦਾਤਣਾ ਹੀ ਕਰਦੇ ਨੇ। ਦਾਤਣਾ ਲੈਣ ਵਾਸਤੇ ਗਏ ਤਾਂ ਬਾਹਰ ਬਾਹਰ ਇੱਕ ਸਾਧੂ ਰਹਿੰਦਾ ਸੀ, ਚੇਟਕੀ ਫਕੀਰ, ਤੰਤਰ ਮੰਤਰ ਜੰਤਰ ਵਾਲਾ। ਉਹ ਜੇ ਕਿਸੇ ਨੇ ਜਾਣਾ ਉਹਦੇ ਕੋਲ, ਬਸ ਉਹਨੂੰ ਆਦਤ ਸੀ, ਕਈਆਂ ਨੂੰ ਨਾ ਪੁੱਠੀ ਆਦਤ ਹੁੰਦੀ, ਸ਼ੈਤਾਨ ਹੁੰਦੇ ਨੇ ਉਹ। ਉਹਨੇ ਇੱਕ ਧਾਗਾ ਜਿਹਾ ਉਹਨੂੰ ਫੜਾਉਣਾ, ਕਹਿਣਾ ਫੜੀ ਜਰਾ ਆਪਾਂ ਵੱਟ ਦੇ ਲਈਏ ਇਹਨੂੰ ਧਾਗੇ ਨੂੰ। ਇਹਨੂੰ ਵਟਾ ਜਿਹਾ ਦਿੰਦਿਆਂ ਦਿੰਦਿਆਂ ਉਹਨੇ ਮੂੰਹ 'ਚ ਮੰਤਰ ਪੜ੍ਹੀ ਜਾਣਾ, ਉਹ ਧਾਗੇ ਨੇ ਤਾਂਬੇ ਦੀ ਤਾਰ ਬਣ ਜਾਣਾ। ਉਹ ਛੱਡ ਦਿੰਦਾ ਸੀ ਆਪਣੇ ਹੱਥ 'ਚੋਂ। ਉਹ ਜਿਹੜਾ ਬੰਦਾ ਫੜ ਕੇ ਰੱਖਦਾ ਸੀ ਉਹਦੇ ਗਲ ਤੇ ਵੱਜਦੀ ਜਾ ਕੇ ਉਹਦਾ ਗਲ ਵੱਢ ਦਿੰਦੀ ਸੀ, ਉਹ ਬੰਦਾ ਮਾਰ ਦਿਆ ਕਰੇ। ਜਿਹੜਾ ਸਿੰਘ ਦਾਤਣਾ ਲੈਣ ਗਿਆ ਸੀ ਉਹ ਮੂਲ ਮੰਤਰ ਦਾ ਪਾਠ ਲਗਭਗ 22 ਘੰਟੇ ਕਰਦਾ ਹੁੰਦਾ ਸੀ ਰੋਜ਼, 2 ਘੰਟੇ ਸੌਣਾ ਉਹਨੇ। ਇਹ ਕੁਦਰਤੀ ਗੱਲ ਹੈ, ਕਈਆਂ ਤੋਂ ਕਿਰਪਾ ਨਾਲ ਇਸ ਤਰ੍ਹਾਂ ਕਰਵਾ ਲੈਂਦੇ ਨੇ। ਜਦੋਂ ਮੂਲ ਮੰਤਰ ਮੂੰਹ ਵਿੱਚ ਕਰੀ ਗਿਆ ਕਰੀ ਗਿਆ, ਉਹ ਸਾਧੂ ਦੇ ਕੋਲ ਜਦੋਂ ਪਹੁੰਚੇ, ਕਹਿੰਦਾ ਧਾਗਾ ਫੜੀ ਤਾਂ ਮੈਂ ਜਰਾ ਵੱਟ ਦੇਣਾ ਇਹਨੂੰ। ਧਾਗੇ ਨੂੰ ਵੱਟ ਦੇਣ ਲੱਗ ਪਿਆ, ਉਹ ਮੰਤਰ ਪੜ੍ਹੀ ਗਿਆ। ਉਹ ਸਿੰਘ ਨੂੰ ਕੀ ਪਤਾ, ਉਹਨੇ ਸੋਚਿਆ ਵੈਸੇ ਕੋਈ ਸਾਧੂ ਮਹਾਤਮਾ ਚਲੋ ਵੱਟ ਦਿੰਦਾ ਹੋਣਾ। ਉਹ ਅਭਿਆਸੀ ਸੀ ਮੂਲ ਮੰਤਰ ਦਾ, ਉਹ ਮੂਲ ਮੰਤਰ ਕਰੀ ਗਿਆ। ਹੁਣ ਤੁਹਾਨੂੰ ਪਤਾ ਜਿੱਥੇ ਮੂਲ ਮੰਤਰ ਹੈ, ਮੁੱਢ ਮੰਤਰ ਹੈ। ਉੱਥੇ ਛੋਟੇ ਮੋਟੇ ਮੰਤਰ ਕੀ ਕਰਨਗੇ? ਉਹ ਜਦੋਂ ਸਾਧੂ ਨੇ ਤਾਰ ਜੀ ਛੱਡੀ ਨਾ, ਉਹ ਉਲਟ ਕੇ ਤਾਰ ਸਾਧੂ ਦੇ ਹੀ ਵੱਜੀ ਜਾ ਕੇ, ਉੱਥੇ ਚੜ੍ਹਾਈ ਕਰ ਗਿਆ। ਫਿਰ ਮਹਾਤਮਾ ਨੂੰ ਆ ਕੇ ਦੱਸਿਆ, ਕਹਿੰਦੇ ਬਚ ਗਿਆ ਤੂੰ ਅੱਜ, ਕਹਿੰਦੇ ਮੂਲ ਮੰਤਰ ਦਾ ਪਾਠ ਕਰਦਾ ਸੀ ਨਾ, ਤਾਂ ਬਚ ਗਿਆ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਮੂਲ ਮੰਤਰ ਜਿਹੜਾ ਨਾ ਇਹ ਰੱਖਿਆ ਕਰਦਾ ਹੈ, ਜੋ ਕਹਿੰਦੇ ਆ ਉਹੀ ਬਣ ਜਾਂਦਾ ਹੈ, ਇਸੇ ਪ੍ਰਕਾਰ ਹੀ ਹੋ ਜਾਂਦਾ। ਇਹ ਸਾਰਾ ਕੁਝ ਮੂਲ ਮੰਤਰ ਦੀਆਂ ਬਰਕਤਾਂ ਹਨ। ਮੂਲ ਮੰਤਰ ਦੀਆਂ ਬਰਕਤਾਂ ਆਪਾਂ ਨਾਲ ਨਾਲ ਸੁਣੀ ਵੀ ਜਾਵਾਂਗੇ, ਕਿੱਥੇ ਕਿੱਥੇ ਕਿਹਦੇ ਕਿਹਦੇ ਤੇ ਕਿਰਪਾ ਕਰਦਾ ਮੂਲ ਮੰਤਰ, ਕਿਵੇਂ ਕਰਦਾ। ਅੱਗੇ ਚੱਲ ਕੇ ਇਹਦੇ ਅਰਥਾਂ ਵਿੱਚ ਵੀ ਆਪਾਂ ਨੂੰ ਕੁਝ ਪਤਾ ਲੱਗ ਜਾਣਾ, ਹੋਰ ਵੀ ਪਤਾ ਲੱਗ ਜਾਣਾ। ਸੋ ਇਸ ਤਰ੍ਹਾਂ ਹੈ। ਸੋ ਇੱਕ ਹੁੰਦਾ ਮਾਤਰਾ ਦੇ ਭੇਦ ਕਰਕੇ ਓੰਕਾਰ, ਕਿਉਂਕਿ ਆਪਾਂ ਸਿਰਫ ਹਲੇ ਓੰਕਾਰ ਦੇ ਵਿਚਾਰ ਕਰ ਰਹੇ ਹਾਂ। ਮਾਤਰਾ ਦੇ ਭੇਦ ਕਰਕੇ ਆਪਾਂ ਇਹਨੂੰ ਪਹਿਲਾਂ ਵੀ ਇੱਕ ਵਾਰ ਸੁਣ ਚੁੱਕੇ ਹਾਂ, ਦੁਬਾਰਾ ਫੇਰ, ਕਿਉਂਕਿ ਓੰਕਾਰ ਦਾ ਇਕੱਲੇ ਦਾ ਅਰਥ ਹੋਣਾ। ਇਸ ਕਰਕੇ ਜਿਹੜਾ ਆਪਾਂ ਪੜ੍ਹਿਆ ਸੀ ਮਾਤਰਾ ਦੇ ਭੇਦ ਕਰਕੇ ਆ, ਓ ਤੇ ਮਾ। ਆ ਤੋਂ ਭਾਵ ਜਿਹੜਾ ਆਕਾਰ ਹੈ, ਇਹ ਆਕਾਰ ਦੇ ਵਿੱਚ ਰਜੋਗੁਣ ਹੈ। ਰਜੋਗੁਣ ਜਿਹੜਾ ਰਜੋਗੁਣੀ ਕੌਣ ਹੈ? ਬ੍ਰਹਮਾ ਹੈ। ਤੇ ਜਿਹੜਾ ਮਕਾਰ ਹੈ, ਮਕਾਰ ਵਿੱਚ ਸਤੋਗੁਣ ਹੈ, ਸਤੋਗੁਣ ਚ ਕੌਣ ਹੈ? ਵਿਸ਼ਨੂੰ ਹੈ। ਤੇ ਫੇਰ ਜਿਹੜਾ ਆਉਂਦਾ ਇਸ ਪ੍ਰਕਾਰ ਆਕਾਰ, ਉਕਾਰ ਤੇ ਮਕਾਰ। ਇਹ ਜਿਹੜਾ ਮਕਾਰ ਹੈ ਇਹਦੇ ਵਿੱਚ ਤਮੋ ਗੁਣ ਹੈ, ਇਹ ਸ਼ਿਵ ਜੀ ਹੈ। ਇਹਦੇ ਉੱਤੇ ਜਿਹੜਾ ਆਉਂਦਾ ਕੁੰਡਲ ਜਾਂ ਜਿਹਨੂੰ ਕਹਿੰਦੇ ਆ ਕਾਰ, ਇਹ ਹੈ ਅਕਾਲ ਪੁਰਖ ਵਾਹਿਗੁਰੂ। ਅਧਿਸ਼ਠਾਨ ਰੂਪ ਲੱਖ ਅਰਥ। ਅਧਿਸ਼ਠਾਨ ਦਾ ਮਤਲਬ ਹੁੰਦਾ ਆਸਰਾ। ਜਿਹੜਾ ਇਹਨਾਂ ਤਿੰਨਾਂ ਨੂੰ ਆਸਰਾ ਦਿੰਦਾ ਹੈ ਉਹ ਵਾਹਿਗੁਰੂ ਆਪ ਹੈ। ਉਹ ਸੋ ਕਹੀਏ ਓੰਕਾਰ। ਇਹ ਇਉਂ ਓੰਕਾਰ ਦਾ ਭਾਵ ਜਦੋਂ ਆਪਾਂ ਪਾਠ ਕਰਨਾ ਉਦੋਂ ਆਪਣੇ ਮਨ 'ਚ ਇਹ ਗੱਲ ਵਸਾ ਕੇ ਰੱਖਣੀ ਹੈ ਕਿ ਜਿਹੜਾ ਤਿੰਨਾਂ ਲੋਕਾਂ ਦਾ, ਤਿੰਨਾਂ ਦੇਵਤਿਆਂ ਦਾ, ਤਿੰਨਾਂ ਕਾਲਾਂ ਦਾ ਆਸਰਾ ਨਾ, ਉਹ ਹੈ ਓੰਕਾਰ। ਇਉਂ ਅਰਥ ਕਰਦਿਆਂ ਕਰਦਿਆਂ ਜਦੋਂ ਪੜ੍ਹਦਿਆਂ ਪੜ੍ਹਦਿਆਂ ਜਦੋਂ ਮੂਲ ਮੰਤਰ ਦਾ ਪਾਠ ਕਰਦਿਆਂ ਜਾਂ ਕਦੇ ਇੱਕ ਓੰਕਾਰ ਦਾ ਚਿੰਤਨ ਕਰਨਾ ਪੈਂਦਾ ਤਾਂ ਇਸ ਤਰੀਕੇ ਨਾਲ ਕਰੀਦਾ ਕਿ ਇੰਨਾ ਵੱਡਾ ਹੈ, ਐਵੇਂ ਨਹੀਂ ਮੈਂ ਕਹੀ ਜਾਂਦਾ। ਮਹਾਰਾਜ ਕਹਿੰਦੇ ਐਵੇਂ ਇੱਕ ਓੰਕਾਰ ਕਹਿ ਕੇ ਗਾਂਹ ਲੰਘ ਜਾਣਾ ਜਾਂ ਕਿਸੇ ਦੀ ਸ਼ਕਤੀ ਨੂੰ ਪਹਿਚਾਨਣਾ ਨਾ। ਸੋ ਇਸ ਕਰਕੇ ਅੱਖਰ ਤਾਂ ਦੋ ਹੀ ਹੁੰਦੇ ਨੇ। ਜੇ ਆਪਾਂ ਕਹਿੰਦੇ MC ਨੇ ਆਉਣਾ, ਖਾਸ ਗੱਲ ਨਹੀਂ ਕੋਈ, MC ਇੱਥੇ ਬਥੇਰੇ ਨੇ, ਪਰ ਇਹ ਅੱਖਰ ਨੂੰ ਉਲਟਾ ਦੇ ਜੇ ਕਹਿੰਦੇ CM ਨੇ ਆਉਣਾ, ਫਿਰ ਬੰਦਾ ਇੱਕਦਮ ਅਲਰਟ ਹੋ ਜਾਂਦਾ। ਅੱਖਰ ਉਹੀ ਆ, ਕਿੰਨਾ ਕਰੰਟ ਆ ਉਹਦੇ 'ਚ, ਕਿਉਂਕਿ ਉਹ ਕਰਤਾ ਧਰਤਾ ਸਾਰੇ ਪੰਜਾਬ ਦਾ, ਉਹ ਆ ਗਿਆ ਤਾਂ ਉਹਨੇ ਸਾਰਾ ਕੁਝ ਜੋ ਮਰਜ਼ੀ ਲਿਖ ਦੇ ਉਹ ਕਰ ਦੇਵੇ, ਉਹਦੀ ਪਾਵਰ ਆਪਣੀ। ਇਸੇ ਤਰ੍ਹਾਂ ਹੀ ਜਦੋਂ ਓੰਕਾਰ ਕਹਿਣਾ ਨਾ ਤਾਂ ਬਿਲਕੁਲ ਐ ਢਿੱਲੇ ਜੇ ਨਹੀਂ ਪੈਣਾ। ਓੰਕਾਰ ਅੱਖਰ ਏਡਾ ਵੱਡਾ ਜੋ ਤਿੰਨਾਂ ਲੋਕਾਂ ਦਾ ਕਰਤਾ ਧਰਤਾ ਮਾਲਕ ਹੈ ਜੋ। ਔਰ ਇਸੇ ਕਰਕੇ ਆਪਾਂ ਨੇ
ਪ੍ਰਕਾਸ਼ ਦਿੰਦਾ। ਸੋ ਇਹ ਉਹਦਾ ਜਿਹੜਾ ਹੈ ਨਾ ਅਰਥ, ਇਹ ਮਾਤਰਾ ਦੇ ਭੇਦ ਕਰਕੇ ਆਪਾਂ ਵਿਚਾਰਨ ਕੀਤਾ ਇਸ ਅਰਥ ਦਾ। ਫਿਰ ਓੰਕਾਰ ਦਾ ਅਰਥ ਹੈ ਬ੍ਰਹਮ। ਜਿਹੜਾ ਬੰਦਾ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ ਨਾਲ ਸਾਰਾ ਮੂਲ ਮੰਤਰ ਹੈ ਇਹ। ਕੱਲਾ ਇੱਕ ਓੰਕਾਰ ਦਾ ਜਾਪ ਨਹੀਂ ਕਰਨਾ ਕਦੇ। ਕੱਲਾ ਇੱਕ ਓੰਕਾਰ ਦਾ ਜਾਪ ਜਿਹੜਾ ਹੈ, ਇਹਦੇ ਨਾਲ ਸਤਨਾਮ ਕਰਤਾ ਪੁਰਖੋ ਸਾਰਾ ਕੁਝ ਹੀ ਲਾਉਣਾ ਜੋ ਮਹਾਰਾਜ ਨੇ ਕਿਹਾ। ਕਿਉਂਕਿ ਕੱਲਾ ਇੱਕ ਓੰਕਾਰ ਕਹਿਣ ਦੇ ਨਾਲ ਇਹਦੇ ਪ੍ਰਕਾਸ਼ ਨੂੰ ਝੱਲਣਾ ਬਹੁਤ ਔਖਾ ਹੈ। ਇੱਕ ਬੰਦਾ ਇੱਕ ਓੰਕਾਰ ਦਾ ਕੱਲਾ ਹੀ ਜਾਪ ਕਰਦਾ ਸੀ। ਕਿਉਂ ਮੈਂ ਦਾਨ ਦੱਸਣਾ ਚੰਗਾ ਸਮਝਦਾ, ਤੁਸੀਂ ਐਵੇਂ ਸ਼ੁਰੂ ਕਰਦੇ ਕਈ ਵਾਰੀ, ਕਈ ਐਵੇਂ ਸ਼ੁਰੂ ਕਰਦੇ ਆਪਣੇ ਆਪ ਹੀ। ਉਹਨੂੰ ਇੰਨਾ ਝਲਕਾਰਾ ਜ਼ਬਰਦਸਤ ਪਿਆ, ਉਹ ਚੜ੍ਹਾਈ ਕਰ ਗਿਆ। ਫਿਰ ਤਾਂ ਤੁਹਾਨੂੰ ਥੋੜਾ ਜਿਹਾ ਸਮਝਾਉਣਾ ਵੀ ਪੈਂਦਾ ਵੀ ਦੇਖਿਓ ਐਵੇਂ ਪੰਗਾ ਲੈਣ ਦੀ ਲੋੜ ਨਹੀਂ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਹ ਜੋ ਮਰਜ਼ੀ ਕਹੋ, ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਵਾਹਿਗੁਰੂ ਵਾਹਿਗੁਰੂ, ਫਿਰ ਇਸ ਤਰ੍ਹਾਂ ਜੋ ਮਰਜ਼ੀ ਕਹੋ। ਤੋ ਜਿਹੜਾ ਹੈ ਨਾ ਇੱਕ ਓੰਕਾਰ ਦਾ ਜਾਪ, ਓੰਕਾਰ ਓੰਕਾਰ ਦਾ ਜਾਪ ਹੈ, ਇਹ ਸਵਾਸਾਂ ਨੂੰ ਦਸਮ ਦਵਾਰ ਤੱਕ ਤਾਂ ਲਿਜਾਂਦਾ ਹੀ ਲਿਜਾਂਦਾ, ਪਰ ਬੰਦੇ ਦੇ ਪੈਰਾਂ ਤੋਂ ਲੈ ਕੇ ਸਿਰ ਤੱਕ ਸਰੀਰ ਨੂੰ ਉੱਚਾ ਕਰ ਦਿੰਦਾ। ਇਹ ਚੀਜ਼ ਨੂੰ ਤੁਸੀਂ ਮੇਰੇ ਤੇ ਵਿਸ਼ਵਾਸ ਨਹੀਂ ਕਰੋਗੇ। ਭਾਈ ਰਘਬੀਰ ਸਿੰਘ ਵੀਰ ਦੀ ਪੁਸਤਕ ਪੜ੍ਹਨੀ ਹੈ, ਸਰਬ ਰੋਗ ਕਾ ਔਖਦ ਨਾਮ, ਉਹਨਾਂ ਨੇ ਵੀ ਉਹਦੇ 'ਚ ਦੱਸਿਆ। ਕਲਕੱਤੇ ਅਸੀਂ ਆਪ ਇੱਕ ਸਿੰਘ ਵੀ ਦੇਖਿਆ, ਉਹ ਮੂਲ ਮੰਤਰ ਦਾ ਅਭਿਆਸੀ ਸੀ ਬਹੁਤ ਤਕੜਾ। ਉਹ ਜਾਂ ਕਮਰੇ 'ਚ ਬੈਠਿਆ ਕਰੇ ਨਾ, ਉਹ ਜਦੋਂ ਉਹਨੇ ਆਪਣੀ ਸਮਾਧੀ ਖੋਲ੍ਹਣੀ ਤਾਂ ਉਹ ਛੱਤ ਨਾਲ ਲੱਗਿਆ ਹੁੰਦਾ ਸੀ। ਫਿਰ ਉਹਨਾਂ ਨੇ ਛੱਤ ਵਾਲਾ ਪੱਖਾ ਲਹਾਤਾ ਉੱਪਰ, ਉਹਨੇ ਪੱਖੇ 'ਚ ਨਾ ਵੱਜ ਜਾਂ ਕਿਤੇ ਮੈਂ। ਇਹ ਉੱਪਰ ਨੂੰ ਵੀ ਲੈ ਜਾਂਦਾ ਸਰੀਰ ਨੂੰ, ਉਡਾਰੀਆਂ ਵੀ ਲਵਾ ਦਿੰਦਾ ਕਈ ਵਾਰੀ। ਜੇ ਕਿਤੇ ਛੱਤ ਤੇ ਬਹਿ ਕੇ ਕਰ ਲਿਆ ਉਹਨੇ ਜਾਪ ਤਾਂ ਪਤਾ ਨਹੀਂ ਕਿੰਨੇ ਆਕਾਸ਼ ਉੱਪਰ ਹੀ ਚਲਿਆ ਗਿਆ ਸੀ ਉਹ। ਕਿਉਂ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਖਾਲਸਾ ਜੀ, ਇਹ ਧੁਰੋਂ ਆਈ ਬਾਣੀ ਸੱਚਖੰਡ ਵਸੈ ਨਿਰੰਕਾਰ, ਉੱਥੋਂ ਆਈ। ਜਿਹੜਾ ਇਹਦਾ ਜਾਪ ਕਰੇਗਾ ਇਹ ਉਹਨੂੰ ਸੱਚਖੰਡ ਹੀ ਵਾਪਸ ਲੈ ਜਾਏਗੀ। ਜਿਹੜਾ ਇਹਦੇ ਨਾਲ ਜੁੜ ਜਾਂਦਾ ਉਹ ਸੱਚਖੰਡ ਨੂੰ ਹੀ ਚਲਿਆ ਜਾਂਦਾ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਇਹ ਸਰੀਰ ਨੂੰ ਵੀ ਉੱਚਾ ਚੁੱਕਦੀ ਹੈ।
ਸਰੀਰ ਦੀਆਂ ਬਿਮਾਰੀਆਂ ਨੂੰ ਵੀ ਕੱਢਦੀ ਹੈ ਬਾਹਰ। ਸਰੀਰ ਦੇ ਵਿੱਚ ਬੁੱਧੀ ਦਾ ਹੋਰ ਜ਼ਿਆਦਾ ਪ੍ਰਕਾਸ਼ ਕਰਦੀ ਆ। ਸਰੀਰ ਦੇ ਵਿੱਚ ਉਹੀ ਪੰਕਤੀ ਆ ਜਾਣੀ ਹੈ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਏ ਕਰੇ। ਇਸ ਕਰਕੇ ਇਹਦਾ ਨਾਮ ਹੈ ਓੰਕਾਰ। ਇਹ ਸਾਰਿਆਂ ਦੇ ਪਿੱਛੇ ਆਪਾਂ ਇਹੀ ਕਹੀ ਜਾਣਾ ਵੀ ਓੰਕਾਰ ਕਿਹਨੂੰ ਕਿਹਾ ਮਹਾਰਾਜ ਜੀ ਨੇ। ਓੰਕਾਰ ਬ੍ਰਹਮ ਰੂਪ ਹੋ ਕੇ ਓੰਕਾਰ ਜੀਵ ਨੂੰ ਵੀ ਬ੍ਰਹਮ ਰੂਪ ਹੀ ਬਣਾ ਲੈਂਦਾ। ਉਹ ਜਾਪ ਕਰਦਾ ਹੋਇਆ ਜਾਪਕ ਖੁਦ ਹੀ ਬ੍ਰਹਮ ਰੂਪ ਹੋ ਜਾਂਦਾ। ਹੁਣ ਓੰਕਾਰ ਜਿਹੜਾ ਹੈ ਅਵ ਧਾਤੂ ਤੋਂ ਬਣਿਆ ਹੈ। ਅਵ ਦਾ ਅਰਥ ਕੀ ਹੈ? ਇਹ ਪਹਿਲਾਂ ਆਪਾਂ ਅਵ ਇਕੱਲਾ ਹੀ ਕਿਹਾ ਸੀ ਨਾ। ਹੁਣ ਅਵ ਦਾ ਭਾਵ ਹੈ ਪਾਲਣਾ, ਆ ਪਾਲਣਾ ਤੇ ਵਾ ਰੱਖਿਆ, ਤੇ ਪਾਲਣਾ ਅਤੇ ਰੱਖਿਆ ਓੰਕਾਰ ਕਰਦਾ, ਇਹ ਤਾਂ ਆਪਾਂ ਨੂੰ ਪਤਾ ਹੈ। ਪਰ ਜਿਹੜੀ ਪਾਲਣਾ ਹੈ ਤੇ ਰੱਖਿਆ, ਇਹ ਦੋ ਅੱਖਰ ਨੇ ਜੋਗ ਅਤੇ ਖੇਮ। ਪਾਲਣਾ ਨੂੰ ਕਹਿੰਦੇ ਨੇ ਜੋਗ ਤੇ ਜਿਹੜੀ ਰੱਖਿਆ ਕਰਨੀ ਇਹਨੂੰ ਕਹਿੰਦੇ ਖੇਮ। ਇਹ ਗੁਰਬਾਣੀ 'ਚ ਕਾਫੀ ਵਾਰੀ ਆਇਆ ਖੇਮ ਅੱਖਰ। ਹੁਣ ਖੇਮ ਦਾ ਅੱਖਰ ਆਪਾਂ ਖੁੱਲ੍ਹ ਕੇ ਵਿਚਾਰ ਕਰ ਲਵਾਂਗੇ ਨਾਲੇ। ਜਦੋਂ ਆਪਾਂ ਓੰਕਾਰ ਦਾ ਜਾਪ ਕਰਦੇ ਹਾਂ, ਮੇਰਾ ਮਤਲਬ ਕਹਿਣ ਦਾ ਇੱਕ ਓੰਕਾਰ ਦਾ ਜਦੋਂ ਆਪਾਂ ਜਾਪ ਕਰਦੇ ਹਾਂ, ਮੂਲ ਮੰਤਰ ਦਾ ਅਭਿਆਸ ਕਰਦੇ ਹਾਂ, ਗੁਰਬਾਣੀ ਦਾ ਅਭਿਆਸ ਕਰਦੇ ਹਾਂ, ਤਾਂ ਇਹ ਕੀ ਕਰਮ ਕਰਦਾ? ਇਹ ਜੋਗ ਦਾ ਅਰਥ ਹੈ ਪ੍ਰਾਪਤੀ ਤੇ ਖੇਮ ਦਾ ਅਰਥ ਹੈ ਰੱਖਿਆ। ਇਹਦਾ ਭਾਵ ਇਹ, ਪਹਿਲਾਂ ਵੀ ਆਪਾਂ ਕਈ ਦਿਨ ਪਹਿਲਾਂ ਇੱਕ ਸ੍ਰੀ ਮੁਖ ਵਾਕ ਵਿੱਚ ਇਹ ਅੱਖਰ ਆਇਆ ਸੀ ਖੇਮ ਅੱਖਰ, ਤਾਂ ਉਦੋਂ ਮੈਂ ਕਿਹਾ ਸੀ ਪੁਰਾਤਨ ਬੋਲੀ ਵਿੱਚ ਇਹਨੂੰ ਕਹਿੰਦੇ ਨੇ ਆ ਪ੍ਰਾਪਤੀ ਦੀ ਪ੍ਰਾਪਤੀ ਤੇ ਪ੍ਰਾਪਤੀ ਦੀ ਰੱਖਿਆ। ਇਹ ਉਹੀ ਓੰਕਾਰ ਹੈ ਜੋ ਜੋਗ ਅਤੇ ਖੇਮ ਹੈ। ਜੋਗ ਅਤੇ ਖੇਮ ਓੰਕਾਰ ਹੀ ਦਿੰਦਾ ਆਪਾਂ ਨੂੰ। ਹੁਣ ਜੋਗ ਅਤੇ ਖੇਮ ਵੀ ਦੋ ਹਿੱਸਿਆਂ 'ਚ ਹੋ ਜਾਂਦਾ ਅੱਗੇ। ਇੱਕ ਤਾਂ ਉਹ ਬੰਦੇ ਜਿਹੜੇ ਮੂਲ ਮੰਤਰ ਦਾ ਅਭਿਆਸ ਕਰਦੇ ਨੇ ਸਕਾਮੀ ਹੋ ਕੇ, ਸਹਿਤ ਕਾਮਨਾ ਦੇ, ਪੁੱਤਰ ਮਿਲੇ, ਦੌਲਤ ਮਿਲੇ, ਨੌਕਰੀ ਮਿਲੇ, ਮਕਾਨ ਮਿਲੇ, ਦੁਕਾਨ ਮਿਲੇ, ਸਭ ਕੁਝ ਮਿਲੇ ਮੈਨੂੰ। ਇਹ ਫੇਰ ਕੀ ਕਰਦਾ, ਜਿਹੜਾ ਮੂਲ ਮੰਤਰ ਜਿਹੜਾ ਕਰਦਾ ਸਕਾਮੀ ਹੋ ਕੇ, ਉਹਨੂੰ ਇਹ ਦਿੰਦਾ ਪੁੱਤਰ, ਦੌਲਤ, ਇਮਾਨ, ਹਰ ਚੀਜ਼ ਬਖਸ਼ਿਸ਼ ਕਰ ਦਿੰਦਾ। ਇਹ ਤਾਂ ਹੈ ਜੋਗ। ਜੋਗ ਅਰਥ ਹੈ ਪ੍ਰਾਪਤੀ, ਪਾਲਣਾ। ਹੁਣ ਜੋਗ ਤਾਂ ਹੋ ਗਿਆ ਤੇਰਾ ਮੂਲ ਮੰਤਰ ਨਾਲ ਭਾਈ, ਮਕਾਨ ਤਾਂ ਮਿਲ ਗਿਆ। ਹੁਣ ਮਕਾਨ ਨੂੰ ਕੋਈ ਨੁਕਸਾਨ ਨਾ ਹੋਵੇ, ਇਹ ਡਿੱਗ ਨਾ ਪਵੇ। ਕਾਰ ਤਾਂ ਮਿਲ ਗਈ, ਇਹਦਾ ਐਕਸੀਡੈਂਟ ਨਾ ਹੋ ਜੇ। ਹੁਣ ਬੱਚਾ ਮਿਲ ਗਿਆ, ਬੱਚਾ ਨਾ ਕਿਤੇ ਹੋਰ ਇੱਧਰ ਉੱਧਰ ਐਕਸਪਾਇਰ ਹੀ ਨਾ ਹੋ ਜੇ ਕਿਤੇ। ਇਉਂ ਮਨ ਦੇ ਡਰ ਬਣੇ ਰਹਿੰਦੇ ਨਾ ਆਪਣੇ। ਮਾਇਆ ਤਾਂ ਬਹੁਤ ਆ ਗਈ, ਪਰ ਮਾਇਆ ਹੁਣ ਸੰਭਾਲੀਏ ਕਿਵੇਂ, ਚੋਰੀ ਨਾ ਆ ਜਾਣ ਕਿਤੇ, ਇੰਨਾ ਸੋਨਾ ਲੈ ਤਾਂ ਲਿਆ। ਦੇਖੋ ਡਰ ਬਣ ਗਿਆ ਨਾ। ਜਦੋਂ ਤੱਕ ਆਪਣੇ ਕੋਲ ਕੁਛ ਵੀ ਨਹੀਂ, ਨੰਗ ਮਲੰਗ ਬੰਦਾ, ਉਹਦੇ ਕੋਲ ਕੁਛ ਵੀ ਨਹੀਂ ਆ, ਉਹਨੂੰ ਕਾਹਦਾ ਡਰ ਹੈ? ਨਾ ਉਹਦੇ ਕੋਲ ਜੋਗ ਹੈ ਨਾ ਖੇਮ ਹੈ। ਪਰ ਜਦੋਂ ਬੰਦਾ ਅਭਿਆਸ ਕਰਦਾ ਹੈ ਮੂਲ ਮੰਤਰ ਦਾ, ਉਹਦੇ ਕੋਲ ਜੋਗ ਆ ਜਾਂਦਾ, ਉਹਦੇ ਕੋਲ ਪਦਾਰਥ ਆ ਜਾਂਦੇ ਨੇ। ਹੁਣ ਇਸ ਗੱਲੋਂ ਡਰਦਾ ਕਿ ਵਾਹਿਗੁਰੂ ਇਹਨਾਂ ਦੀ ਰੱਖਿਆ ਕਹਿੰਦੇ ਉਹ ਵੀ ਮੈਂ ਹੀ ਕਰਾਂਗਾ, ਉਹਦਾ ਨਾਮ ਹੈ ਖੇਮ। ਵਾਹਿਗੁਰੂ ਚੀਜ਼ ਦਿੰਦਾ ਵੀ ਹੈ ਤੇ ਚੀਜ਼ ਦੀ ਰੱਖਿਆ ਵੀ ਕਰਦਾ, ਇਹਦਾ ਨਾਮ ਹੈ ਜੋਗ ਤੇ ਖੇਮ। ਹੁਣ ਇੱਕ ਬੰਦਾ ਨਿਸ਼ਕਾਮ ਹੋ ਕੇ ਅਭਿਆਸ ਕਰਦਾ ਮੂਲ ਮੰਤਰ ਦਾ, ਹੁਣ ਉਹਨੂੰ ਕੀ ਦਿੰਦਾ ਉਹ? ਉਹਨੂੰ ਦਿੰਦਾ ਗਿਆਨ ਦੀਆਂ ਸੱਤ ਭੂਮਿਕਾ। ਸ਼ੁਭ ਇੱਛਾ, ਸ਼ੁਭ ਵਿਚਾਰਨਾ, ਤਨੂ ਮਾਨਸਾ ਸਤਵਾ ਪਾਤੇ, ਪਹਿਲਾਂ ਸੁਣੀਆਂ ਵੀ ਹੋਈਆਂ ਨੇ ਆਪਾਂ ਨੇ। ਅੰਸ ਸਖਤ ਪਦਾਰਥਾ ਭਾਵਨੀ, ਫਿਰ ਇਹਦੇ ਨਾਲ ਤੁਰੀਆ ਅਵਸਥਾ, ਇਹ ਸੱਤ ਭੂਮਿਕਾ ਗਿਆਨ ਦੀਆਂ ਦਿੰਦਾ ਆਪਣੇ ਪਿਆਰਿਆਂ ਨੂੰ, ਜਿਹੜੇ ਨਿਸ਼ਕਾਮ ਹੋ ਕੇ ਮੂਲ ਮੰਤਰ ਦਾ ਪਾਠ ਕਰਦੇ ਨੇ। ਪਰ ਜਿਹੜੀਆਂ ਪਹਿਲੀਆਂ ਭੂਮਿਕਾ ਨੇ ਨਾ 6, ਇਹਨਾਂ 'ਚ ਖਤਰਾ ਬਣਿਆ ਰਹਿੰਦਾ। ਕਾਹਦਾ? ਸੂਖਮ ਹੰਗਤਾ ਦਾ ਅਟੈਕ ਹੋਣ ਦੀ ਸੰਭਾਵਨਾ, ਉਹਦਾ ਕਾਮ ਦਾ ਅਟੈਕ ਹੋਣ ਦੀ ਸੰਭਾਵਨਾ 6 ਪਹਿਲੀਆਂ ਅਵਸਥਾ ਤੱਕ ਰਹਿੰਦੀ ਹੈ। ਉੱਚੀਆਂ ਅਵਸਥਾ ਵਾਲੇ ਵੀ ਡਿੱਗ ਪੈਂਦੇ ਨੇ ਕਈ ਵਾਰ ਥੱਲੇ। ਇਹ ਨਹੀਂ ਕਿ ਉਹਨਾਂ ਤੇ ਕਾਮ ਅਟੈਕ ਨਹੀਂ ਕਰਦਾ, ਕ੍ਰੋਧ ਵੀ ਹਮਲਾ ਕਰ ਦਿੰਦਾ, ਮੋਹ ਵੀ ਹਮਲਾ ਕਰਦਾ, ਹੰਕਾਰ ਵੀ ਹਮਲਾ ਕਰਦਾ, ਲਾਲਚ ਵੀ ਕਈ ਵਾਰ ਆ ਜਾਂਦਾ। 6 ਅਵਸਥਾ ਪਹਿਲੀਆਂ ਤੱਕ ਮਾੜਾ ਮੋਟਾ ਆ ਜਾਂਦਾ। ਇਹ ਗੱਲਾਂ ਦਾ ਡਰ ਬਣਿਆ ਰਹਿੰਦਾ ਕਿ ਮੇਰੀ ਅਵਸਥਾ ਹੁਣ, ਪਹਿਲਾਂ ਤਾਂ ਬੈਖਰੀ ਬਾਣੀ ਸੀ ਮੇਰੇ ਕੋਲ ਵਾਹਿਗੁਰੂ ਵਾਹਿਗੁਰੂ ਮੂੰਹ ਨਾਲ, ਹੁਣ ਮੱਧਮਾ ਕੰਠ ਵਿੱਚ ਜਾਪ ਚੱਲ ਪਿਆ, ਕਿਤੇ ਮੇਰਾ ਜਾਪ ਹੀ ਨਾ ਹਟ ਜਾਏ। ਕਿਉਂ? ਕਿਤੇ ਮੈਨੂੰ ਕਾਮ ਕ੍ਰੋਧ ਨਾ ਆ ਕੇ ਚਿੰਬੜ ਜਾਣ, ਕਿਤੇ ਮੇਰਾ ਜਾਪ ਟੁੱਟ ਜਾਵੇ। ਇਹ ਡਰ ਬਣਿਆ ਰਹਿੰਦਾ ਜਗਿਆਸੂ ਨੂੰ, ਮੇਰੇ ਹਿਰਦੇ 'ਚ ਜਾਪ ਚੱਲਦਾ, ਕਿਤੇ ਕੁਰਹਿਤ ਨਾ ਹੋ ਜਾਏ ਕੋਈ, ਕਿਤੇ ਟੁੱਟ ਹੀ ਨਾ ਜਾਵੇ। ਮੇਰੇ ਧੁੰਨੀ 'ਚ ਜਾਪ ਚੱਲਦਾ, ਮੇਰੇ ਰੋਮਾਂ 'ਚ ਜਾਪ ਚੱਲਦਾ, ਕਿਤੇ ਅਵਸਥਾ ਹੀ ਨਾ ਟੁੱਟ ਜਾਏ। ਇਹ ਜਿਹੜਾ ਡਰ ਬਣਿਆ ਰਹਿੰਦਾ, ਗ੍ਰਹਿਸਤੀ ਨੂੰ ਤਾਂ ਆਪਣੇ ਪਦਾਰਥਾਂ ਦਾ ਡਰ ਹੈ, ਮੇਰੇ ਪੈਸੇ ਨਾ ਗੁੰਮ ਹੋ ਜਾਣ, ਮੇਰੀ ਚੋਰੀ ਨਾ ਹੋ ਜਾਏ, ਐਕਸੀਡੈਂਟ ਨਾ ਹੋ ਜਾਏ। ਪਰ ਜਿਹੜਾ ਨਿਸ਼ਕਾਮ ਪੁਰਸ਼ ਹੈ ਉਹਨੂੰ ਡਰ ਬਣਿਆ ਰਹਿੰਦਾ ਮੇਰੀ ਅਵਸਥਾ ਨਾ ਟੁੱਟ ਜਾਏ, ਮੇਰਾ ਨਿਤਨੇਮ ਨਾ ਘਟ ਜਾਏ, ਕਿਤੇ ਮੇਰਾ ਸਿਮਰਨ ਨਾ ਘਟ ਜਾਏ। ਉਹਦੀ ਜਿਹੜੀ ਰੱਖਿਆ ਕਰਨੀ ਹੈ ਨਾ, ਫਿਰ ਉਹ ਵੀ ਵਾਹਿਗੁਰੂ ਨੇ ਕਰਨੀ ਹੈ। ਖੇਮ ਕਹਿੰਦੇ ਨੇ ਉਹਨੂੰ, ਖੇਮ। ਖੇਮ ਕੁਸ਼ਲ ਪ੍ਰਭ ਧਾਰੇ, ਆਉਂਦਾ ਨਾ ਸ਼ਬਦ ਫਿਰ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ, ਸਭ ਕੁਸ਼ਲ ਖੇਮ ਪ੍ਰਭ ਧਾਰੇ।
ਸਹੀ ਸਲਾਮਤ ਸਭ ਥੋਕ ਉਬਾਰੇ। ਕਾਹਦੇ ਨਾਲ ਜੀ? ਕਹਿੰਦੇ ਗੁਰ ਕਾ ਸ਼ਬਦ ਵਿਚਾਰੇ। ਗੁਰੂ ਦੇ ਸ਼ਬਦ ਦੀ ਵਿਚਾਰ ਕਰਨ ਨਾਲ, ਓੰਕਾਰ ਦੀ ਵਿਚਾਰ ਕਰਨ ਨਾਲ, ਮੂਲ ਮੰਤਰ ਪੜ੍ਹਨ ਨਾਲ ਜਿਹੜੀ ਚੀਜ਼ ਤੇਰੇ ਕੋਲ ਨਹੀਂ ਹੋਵੇਗੀ ਉਹ ਆ ਜਾਵੇਗੀ, ਤੇ ਜੇ ਆ ਜਾਵੇਗੀ ਤਾਂ ਰੱਖਿਆ ਵੀ ਮੈਂ ਹੀ ਕਰਾਂਗਾ, ਅਵਸਥਾ ਵੀ ਤੈਨੂੰ ਮੈਂ ਹੀ ਦੇਣੀ ਹੈ, ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਹਮਲੇ ਤੋਂ ਵੀ ਤੈਨੂੰ ਮੈਂ ਹੀ ਬਚਾਉਣਾ। ਇਉਂ ਸਕਾਮੀ ਤੇ ਨਿਸ਼ਕਾਮੀ ਪੁਰਸ਼ ਨੂੰ ਜਿਹੜਾ ਦਿੰਦਾ ਹੈ ਉਹਦੀ ਮਨ ਇੱਛਤ ਫਲ ਤੇ ਉਹਦੀ ਕਰਦਾ ਹੈ ਰੱਖਿਆ, ਸੋ ਉਹਨੂੰ ਕੀ ਕਹਿੰਦੇ ਨੇ? ਓੰਕਾਰ। ਇਹਦਾ ਭਾਵ ਹੈ ਓੰਕਾਰ। ਇਕ ਓੰਕਾਰ ਵਾਹਿਗੁਰੂ, ਇਕ ਓੰਕਾਰ ਵਾਹਿਗੁਰੂ, ਇਕ ਓੰਕਾਰ ਵਾਹਿਗੁਰੂ, ਇਕ ਓੰਕਾਰ ਵਾਹਿਗੁਰੂ, ਇਕ ਓੰਕਾਰ ਵਾਹਿਗੁਰੂ। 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 ਪਹਿਲਾਂ ਆਪਾਂ ਵਿਚਾਰ ਕਰ ਚੁੱਕੇ ਹਾਂ ਇੱਕ ਓੰਕਾਰ, ਇੰਨੀ ਵਿਚਾਰ ਆਪਣੀ ਹੋਈ ਆ। ਇੱਕ ਓੰਕਾਰ ਜੋ ਹੈ ਇਹਦੇ ਅੱਗੇ ਲਿਖਿਆ ਮਹਾਰਾਜ ਨੇ ਸਤਿਨਾਮ। ਇਹ ਹੁਣ ਦੋ ਨੇ, ਸਤ ਅਤੇ ਨਾਮ। ਇਹ ਸੰਬੰਧਕ ਅੱਖਰ ਨੇ, ਇਕੱਠਾ ਬੋਲਣਾ ਪਰ ਹੈ ਵੱਖਰੇ ਵੱਖਰੇ ਸੰਬੰਧਕ ਨੇ। ਸੋ ਜਿਵੇਂ ਬੋਧ ਅਤੇ ਬੋਧਕ, ਬੋਧ ਇੱਕ ਚੀਜ਼ ਦਾ ਬੋਧ ਮੈਂ ਕਰਾਉਣਾ ਕਿ ਉੱਥੇ ਬੜਾ ਸੋਨਾ ਲੱਗਿਆ ਹੋਇਆ ਹੈ, ਉੱਥੇ ਗੁਰੂਦੁਆਰਾ ਜਲ ਦੇ ਵਿੱਚ ਹੈ, ਉੱਥੇ ਬੜੀ ਵੱਡੀ ਪਰਿਕਰਮਾ ਹੈ, ਉੱਥੇ ਇਸ ਤਰ੍ਹਾਂ। ਭਾਵੇਂ ਮੈਂ ਲੱਖ ਗੱਲ ਕਰਦੇ ਇਸ, ਪਰ ਜਿਹੜਾ ਬੰਦਾ ਅਣਜਾਣ ਹੈ ਉਹ ਕਹੂਗਾ ਕਿੱਥੇ, ਥਾਂ ਦਾ ਕੋਈ ਨਾਂ ਨਹੀਂ। ਇਹ ਮੈਂ ਸਿਰਫ ਉਹਨੂੰ ਬੋਧ ਦਿੱਤਾ ਕਿ ਉੱਥੇ ਬਈ ਬੜਾ ਲੰਗਰ ਵਧੀਆ, ਉਹ ਬੜਾ ਉੱਚਾ ਹੈ, ਉੱਥੇ ਬੜੀ ਬਰਫ਼ ਹੈ, ਚਾਰੇ ਪਾਸੇ ਨਿਸ਼ਾਨ ਸਾਹਿਬ ਬੜਾ ਵੱਡਾ, ਬੜੀ ਸੰਗਤ ਨਹਾਉਂਦੀ ਜਾ ਕਿੱਥੇ, ਇਹ ਨਹੀਂ ਪਤਾ ਹੈ। ਉਹ ਜਿਹੜੀ ਚੀਜ਼ ਦਾ ਜਨਾਇਕ ਹੁੰਦਾ ਉਹਨੂੰ ਬੋਧਕ ਕਹਿੰਦੇ ਨੇ। ਕਿੱਥੇ ਦੀ ਗੱਲ ਕਰਦਾ, ਦੋ ਥਾਂ ਦੱਸੇ ਤੂੰ, ਥਾਂ ਦਾ ਨਾਂ ਨਹੀਂ ਲਿਆ ਹੈ। ਭਾਈ ਮੈਂ ਇੱਕ ਤਾਂ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ, ਇਹ ਹੋ ਗਿਆ ਬੋਧਕ। ਇੱਕ ਮੈਂ ਸ੍ਰੀ ਹੇਮਕੁੰਟ ਸਾਹਿਬ ਦੀ ਗੱਲ ਕੀਤੀ। ਹੁਣ ਸਮਝ ਲੱਗੀ ਆ ਬੋਧ ਅਤੇ ਬੋਧਕ ਦਾ ਆਪਸ ਵਿੱਚ ਸੰਬੰਧ ਹੁੰਦਾ। ਜਿਵੇਂ ਵੱਡਾ ਸਾਹਿਬ, ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ, ਇਹ ਬੋਧ ਅਤੇ ਬੋਧਕ ਦੀ ਪੰਕਤੀ ਹੈ, ਇਹ ਜਣਾਉਂਦੀ ਹੈ ਆਪਾਂ ਨੂੰ। ਇਸੇ ਪ੍ਰਕਾਰ ਜਿਹੜਾ ਲਿਖਿਆ ਹੈ ਪਹਿਲਾਂ ਸੱਤ, ਸੱਤ ਕੀ ਚੀਜ਼ ਹੈ? ਜਿਹੜਾ ਤਰਈ ਕਾਲਾ ਬਾਅਦ ਸੱਤ ਹੈ, ਤਿੰਨਾਂ ਕਾਲਾਂ ਦੇ ਵਿੱਚ ਜੋ ਹਮੇਸ਼ਾ ਸੱਤ ਹੀ ਰਹਿੰਦਾ ਹੈ, ਇੱਕ ਰਸ ਰਹਿੰਦਾ ਹੈ, ਕਦੇ ਨਾਸ ਨਹੀਂ ਹੁੰਦਾ। ਜੋ ਜਦੋਂ ਆਪਾਂ ਇੱਥੇ ਨਹੀਂ ਸੀ ਦੁਨੀਆ ਵਿੱਚ, ਜਾਂ ਧਰਤੀਆਂ ਵੀ ਨਹੀਂ ਸੀ, ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ, ਪਾਪ ਪੁੰਨ ਤਬ ਕਹਤੇ ਹੋਤਾ। ਜਦੋਂ ਆਪਾਂ ਆਪਣੀ ਗੱਲ ਤਾਂ ਛੱਡੋ, ਆਪਾਂ ਤਾਂ ਥੋੜੇ ਚਿਰ ਤੋਂ ਹੀ ਆਏ ਦੁਨੀਆ 'ਚ। ਜਦੋਂ ਇਹ ਸ੍ਰਿਸ਼ਟੀ ਨਹੀਂ ਸੀ ਉਦੋਂ ਵੀ ਵਾਹਿਗੁਰੂ ਸੀ, ਹੁਣ ਵੀ ਹੈ। ਜਦੋਂ ਆਪਣੀ ਸ੍ਰਿਸ਼ਟੀ ਮੁੱਕ ਜਾਵੇਗੀ ਸਾਰੀ, ਤਾਂ ਵੀ ਵਾਹਿਗੁਰੂ ਰਹਿਣਗੇ ਉਸੇ ਤਰ੍ਹਾਂ ਹੀ ਇੱਕ ਰਸ ਸੱਤ। ਹੁਣ ਇੱਥੇ ਆਪਾਂ ਸਿਰਫ ਕਹਿਣ ਮਾਤਰ ਕਿਹਾ ਕਿ ਵਾਹਿਗੁਰੂ ਰਹਿਣਗੇ, ਪਰ ਇਹ ਹੈ ਕਿ ਮੈਂ ਕਹਾਂ ਕਿ ਉਹ ਤਿੰਨਾਂ ਕਾਲਾਂ ਵਿੱਚ ਸੱਤ ਹੈ। ਤਿੰਨਾਂ ਕਾਲਾਂ ਵਿੱਚ ਜੋ ਸੱਤ ਹੈ, ਸੱਤਾ ਸਫੁਰਤੀ ਦੇਣ ਵਾਲਾ ਆਪਾਂ ਨੂੰ। ਆ ਜਿਹੜੀ ਹੁਣ ਆਪਣੇ ਅੰਦਰ ਸੁਣਨ ਦੀ ਸ਼ਕਤੀ ਕੰਮ ਕਰ ਰਹੀ ਹੈ, ਦੇਖਣ ਦੀ ਸ਼ਕਤੀ ਹੈ, ਬੋਲਣ ਦੀ ਸ਼ਕਤੀ ਹੈ, ਹਿੱਲਣ ਜੁਲਣ ਦੀ ਸ਼ਕਤੀ ਹੈ, ਇਹਨੂੰ ਸੱਤਾ ਸਫੁਰਤੀ ਕਹਿੰਦੇ ਨੇ। ਇਹ ਸੱਤਾ ਸਫੁਰਤੀ ਦੇ ਰਿਹਾ ਆਪਾਂ ਨੂੰ। ਉਹਦੀ ਕਿਰਪਾ ਨਾਲ ਹੀ ਆਪਣੀ ਬੈਟਰੀਆਂ ਚੱਲ ਰਹੀਆਂ ਦਿਮਾਗ ਦੀਆਂ, ਹੁਣ ਸੁਣ ਰਹੇ ਹਾਂ, ਨਹੀਂ ਤਾਂ ਕਿਤੇ ਜੋਤ ਖਿੱਚ ਲਵੇ ਨਾ, ਸੁਣਨਾ ਸੁਣਾਉਣਾ ਸਭ ਬੰਦ ਹੋ ਜਾਣਾ ਜਦੇ। ਸਭ ਤੇਰੀ ਕਿਰਪਾ ਨਾਲ ਸੁਣਦੇ ਹਾਂ ਸੱਚੇ ਪਾਤਸ਼ਾਹ, ਤੇਰੀ ਮਿਹਰ ਦਾ ਸਦਕਾ। ਇਹ ਤਾਂ ਧੰਨਵਾਦ ਕਰੋ ਵੀ ਆਪਾਂ ਸੁਣਦੇ ਹਾਂ। ਕਈ ਬੰਦੇ ਬੋਲੇ ਹੁੰਦੇ ਨੇ, ਉਹਨਾਂ ਨੂੰ ਸੁਣਦਾ ਤੱਕ ਨਹੀਂ। ਜਿਹੜਾ ਸਾਰਿਆਂ ਵਿੱਚ ਸੱਚ ਰੂਪ ਹੋ ਕੇ ਵਿਆਪਕ ਹੋਇਆ ਹੋਇਆ ਹੈ ਸੱਤ, ਫੇਰ ਜਿਹੜਾ ਮਾਇਆ ਜਿਹੜੀ ਜੜ ਹੈ, ਜਿਹਦੇ 'ਚ ਕੋਈ ਹਿੱਲਣ ਜੁਲਣ ਦੀ ਸ਼ਕਤੀ ਨਹੀਂ ਹੈ, ਉਸ ਮਾਇਆ ਵਿੱਚ ਜਦੋਂ ਆਪਣੀ ਸੱਤਾ ਦਿੰਦਾ ਹੈ ਤਾਂ ਉਦੋਂ ਮਾਇਆ ਰਾਜਸੀ, ਤਾਮਸੀ, ਸ਼ਾਂਤਕੀ ਗੁਣਾਂ ਦੇ ਸੰਯੁਕਤ ਹੋ ਕੇ ਕਿਰਿਆ ਕਰਦੀ ਹੈ। ਉਹਨੂੰ ਕਹਿੰਦੇ ਨੇ ਸੱਤ, ਤੱਤੇ ਸਿਹਾਰੀ ਸੱਤ। ਉਹ ਜੋ ਸੱਤ ਸਰੂਪ ਹੈ, ਕੌਣ? ਨਾਮ। ਇਹ ਜਿਹੜਾ ਨਾਮ ਇਹਦਾ ਬੋਧਕ ਹੈ, ਨਾਮ ਇਸ ਨੂੰ ਜਣਾਉਂਦਾ ਹੈ। ਕਹਿੰਦੇ ਜਿਹੜਾ ਨਾਮ, ਕੀ ਨਾਮ? ਕਹਿੰਦੇ ਓੰਕਾਰ। ਉਹ ਜਿਹੜਾ ਓੰਕਾਰ ਹੈ ਨਾ, ਉਹ ਸਤ ਨਾਮ ਹੈ। ਨਾਮ ਦਾ ਭਾਵ ਹੈ ਪ੍ਰਸਿੱਧ। ਅਤੇ ਜੇ ਆਪਾਂ ਕਹਿੰਦੇ ਫਲਾਨੇ ਬੰਦੇ ਦਾ ਬੜਾ ਨਾਮ ਹੈ, ਫਲਾਨਾ ਬੰਦਾ ਬੜਾ ਨਾਮੀ ਹੈ, ਤਾਂ ਆਪਾਂ ਕਹਿੰਦੇ ਬੜਾ ਪ੍ਰਸਿੱਧ ਹੈ। ਹੁਣ ਦੱਸੋ ਪਰਮੇਸ਼ਰ ਨੂੰ ਕੌਣ ਨਹੀਂ ਜਾਣਦਾ? ਸ਼ਾਸਤਰ, ਸਿਮਰਤੀਆਂ, ਵੇਦ, ਪੁਰਾਣ, ਰਿਸ਼ੀ, ਮੁਨੀ, ਦੇਵਤੇ, ਔਲੀਏ, ਮੌਲੀਏ, ਫਕੀਰ, 84 ਲੱਖ ਜੂਨ, ਤਿੰਨ ਲੋਕ, ਬ੍ਰਹਮਾ, ਵਿਸ਼ਨੂੰ, ਮਹੇਸ਼, ਮਾਇਆ, ਕਿੰਨਿਆਂ ਦੇ ਨਾਮ ਲੈ ਲਓ, ਸਭ ਜਾਣਦੇ ਨੇ ਉਹਨੂੰ, ਸਾਰਿਆਂ ਵਿੱਚ ਮਸ਼ਹੂਰ ਹੈ। ਵੱਧ ਤੋਂ ਵੱਧ ਕੋਈ ਬੰਦਾ ਆਪਣੇ ਦੇਸ਼ ਵਿੱਚ ਮਸ਼ਹੂਰ ਹੁੰਦਾ।